ਜਿਹੜੀ ਆਇਲ ਪ੍ਰੋਡਕਸ਼ਨ ਹੈ ਦੁਨੀਆ ਭਰ ਦੇ ਵਿੱਚ, ਇਹ ਜ਼ਿਆਦਾ ਹੋ ਜਾਣੀ ਹੈ ਜੀ, ਜ਼ਿਆਦਾ ਕਰਨੀ ਸ਼ੁਰੂ ਕਰ ਦੇਣੀ ਹੈ, ਪਰ ਇਹਦੇ ਨਾਲ ਹੋ ਸਕਦਾ ਹੈ ਕਿ ਤੇਲ ਦੇ ਫਿਰ ਪ੍ਰਾਈਸਸ ਵੀ ਘਟ ਜਾਣ, ਲੋਕਾਂ ਦਾ ਫਾਇਦਾ ਹੋ ਜਾਏ।
ਹੂੰ। ਹਾਂਜੀ, ਉਹਨਾਂ ਦੇ ਉਹਨਾਂ ਦੇ ਹਾਂ, ਉਹਨਾਂ ਦੇ ਕਹਿਣ ਮੁਤਾਬਕ ਹੈ ਵੀ ਡਿਮਾਂਡ ਜਿਹੜੀ ਕਾਫੀ ਵਧੀ ਹੋਈ ਆ ਤੇ ਅਸੀਂ ਪ੍ਰੋਡਕਸ਼ਨ ਹੋਰ ਵਧਾ ਵਧਾਉਣ ਦੀ ਕੋਸ਼ਿਸ਼ ਕਰਨੀ ਆ ਤਾਂ ਕਿ ਜਿਹੜਾ ਲੋਕਾਂ ਨੂੰ ਜਾਂ ਜ- ਦੁਨੀਆ ਦੇ ਵਿੱਚ ਜਿਹੜਾ ਆਇਲ ਆ, ਉਹਦੀ ਕੋਈ ਕਮੀ ਨਾ ਹੋਵੇ।
ਹੂੰ ਹੂੰ ਹੂੰ
ਇਹ ਓਪੇਕ ਦੇ ਵਿੱਚ ਜਿੱਥੇ ਅਹ, ਬ- ਬਹੁਤ ਸਾਰੇ ਮੁਲਕ ਇਹਦੇ ਸ਼ਾਮਲ ਹੈ, ਵੈਸੇ ਇੱਕ ਬੜੀ ਵੱਡੀ ਜਥੇਬੰਦੀ ਹੈ ਇਹ, ਕਈ ਮੁਲਕ ਜਿਹੜੇ ਚਾਰ ਕੰਟਰੀ ਮੁਲਕ ਇਹਦੇ ਮੈਂਬਰ ਹੈਗੇ ਆ।
ਹੂੰ ਹੂੰ
ਹੁਣ ਉਹਦੇ ਵਿੱਚ ਜਿਹੜਾ ਹੈਗਾ ਅਹ, ਜਦੋਂ ਪਲੱਸ ਲਿਖਦੇ ਆਪਾਂ, ਉਹਦੇ ਚ ਰੂਸ ਵੀ ਸ਼ਾਮਲ ਹੋ ਜਾਂਦਾ ਫਿਰ।
ਹੂੰ ਹੂੰ ਹੂੰ
ਪਹਿਲਾਂ ਓਪੇਕ ਚ ਹੈ ਨਹੀਂ ਸੀਗਾ। ਪਲੱਸ ਦੇ ਵਿੱਚ ਰੂਸ ਵੀ ਆ ਜਾਂਦਾ ਤੇ ਇਸ ਤੋਂ ਬਿਨਾਂ, ਰੂਸ ਤੋਂ ਬਿਨਾਂ ਕੁਝ ਹੋਰ ਵੀ ਮੁਲਕ ਸ਼ਾਮਲ ਹੁੰਦੇ ਜਿਹੜੇ ਤੇਲ ਪੈਦਾ ਕਰਦੇ ਆ।
ਹੂੰ
ਪਰ ਇਹ ਲਗਭਗ ਪੰਜਾਹ ਪਰਸੈਂਟ ਤੇਲ ਜਿਹੜਾ ਉਹ ਓਪੇਕ ਪਲੱਸ ਪੰਜਾਹ ਪਲੱਸ ਦੇ ਵਿੱਚੋਂ, ਇਹਨਾਂ ਦੇਸ਼ਾਂ ਦੇ ਵਿੱਚੋਂ ਪ੍ਰੋਡਿਊਸ ਹੁੰਦਾ ਪੰਜਾਹ ਪਰਸੈਂਟ।
ਜੀ ਵਾਹ।
ਹਾਂਜੀ, ਸੋ ਹੁਣ ਜਿਹੜਾ ਇਹਨਾਂ ਨੇ ਸਮਝੌਤਾ ਕੀਤਾ ਹੈਗਾ, ਜਿਹੜੀ ਮੀਟਿੰਗ ਇਹਨਾਂ ਦੀ ਹੋਣੀ ਹੈ ਅਹ ਮੇਰੇ ਖਿਆਲ 'ਚ ਅਗਲੇ ਐਤਵਾਰ ਨੂੰ, ਉਹਦੇ ਚ ਉਹਨਾਂ ਨੇ ਕਿਹਾ ਵੀ ਅਸੀਂ ਪ੍ਰੋਡਕਸ਼ਨ ਜਿਹੜੀ ਆ ਉਹ ਨਵੰਬਰ ਦੇ ਵਿੱਚ ਚਾਰ ਲੱਖ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਬੈਰਲ ਹਰ ਰੋਜ਼ ਦੀ ਵਧਾ ਦੇਣੀ ਹੈ।
ਜੀ ਅੱਛਾ।
ਹਾਂਜੀ, ਚਾਰ ਚਾਰ ਲੱਖ ਗਿਆਰਾਂ ਹਜ਼ਾਰ ਬੈਰਲ ਐਵਰੀ ਪਰ ਡੇ।
ਵਾਹ। ਪਰ ਡੇ। ਹੂੰ
ਤੇ ਕਿਉਂਕਿ ਕਿ ਜੀ ਜ- ਜਿਹੜੀਆਂ ਆਇਲ ਪ੍ਰਾਈਸਸ ਆ ਨਾ, ਉਹ ਅਹ, ਕਹਿੰਦੇ ਵੱਧ ਰਹੀ ਹੈ, ਇਸ ਕਰਕੇ ਇਹਨੂੰ ਹੋਰ ਮਾਰਕੀਟ ਸ਼ੇਅਰ ਵਧਾਉਣਾ ਸੀ।
ਜੀ।